ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਇੰਗਲੈਂਡ ਵਿਖੇ, ਡਰਬੀ ਸ਼ਹਿਰ ਵਿਖੇ, ਜਿੱਥੇ ਕਿ ਵਿਸਾਖੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਆ, ਕਿਉਂਕਿ ਇੱਥੇ ਕੋਈ ਵੀ ਇਵੈਂਟ ਹੁੰਦਾ, ਕੋਈ ਵੀ ਪ੍ਰੋਗਰਾਮ, ਦਿਨ ਤਿਉਹਾਰ ਹੁੰਦਾ, ਛੁੱਟੀ ਵਾਲੇ ਦਿਨ ਮਨਾਇਆ ਜਾਂਦਾ, ਕਿਉਂਕਿ ਵੀਕਐਂਡ ਦੇ ਉੱਤੇ ਸਾਰਿਆਂ ਨੂੰ ਛੁੱਟੀ ਹੁੰਦੀ ਹੈ ਤੇ ਇਸ ਲਈ ਸਾਰੇ ਜਾਣੇ ਆਪਣੀ ਆਪਣੀ ਹਾਜ਼ਰੀ ਭਰਦੇ ਨੇ। ਮੈਂ ਤੁਹਾਡਾ ਆਪਣਾ ਜਤਿੰਦਰ ਕੁਮਾਰ ਝੌਦੀ ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ Machhiwara News ਤੋਂ ਡਰਬੀ ਸ਼ਹਿਰ ਦੀਆਂ, ਜਿੱਥੇ ਕਿ ਅੱਜ ਨਗਰ ਕੀਰਤਨ ਵੀ ਸਜਾਇਆ ਜਾਵੇਗਾ ਤੇ ਗੁਰੂ ਦੇ ਸਿੰਘਾਂ ਦੇ ਜੋ ਗੱਤਕੇ ਦੇ ਜੌਹਰ ਨੇ, ਖਾਲਸੇ ਦੀਆਂ ਫੌਜਾਂ ਦੇ ਨੇ, ਉਹ ਵੀ ਦਿਖਾਈਆਂ ਜਾਣਗੀਆਂ ਤੇ ਥਾਂ ਥਾਂ ਦੇ ਉੱਤੇ ਲੰਗਰ ਵੀ ਲੱਗੇ ਹੋਏ ਨੇ, ਕਿਉਂਕਿ ਜਦੋਂ ਇੱਥੇ ਕੋਈ ਵੀ ਇਵੈਂਟ ਜਾਂ ਨਗਰ ਕੀਰਤਨ ਕੱਢਿਆ ਜਾਂਦਾ ਤਾਂ ਕਾਫੀ ਹੱਦ ਤੱਕ ਜਿਹੜੇ ਰੋਡ ਨੇ ਕਲੋਜ਼ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਇੱਥੇ ਦਾ ਵੀ ਜਿਹੜਾ ਰੋਡ ਆ ਸਾਰਾ ਕਲੋਜ਼ ਕੀਤਾ ਗਿਆ ਆ, ਵੀ ਟ੍ਰੈਫਿਕ ਹੋਰ ਕਿਸੇ ਪਾਸੇ ਨੂੰ ਕਨਵਰਟ ਕੀਤੀ ਗਈ ਆ, ਵੀ ਤਾਂ ਕਿ ਕਿਸੇ ਨੂੰ ਕਿਸੇ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਪਵੇ, ਕਿਉਂਕਿ ਅੱਜ ਜੋ ਵਿਸਾਖੀ ਦਾ ਦਿਹਾੜਾ ਪਿੱਛੇ ਲੰਘ ਚੁੱਕਿਆ ਆ, ਉਸ ਦੇ ਸੰਬੰਧ ਵਿੱਚ ਨਗਰ ਕੀਰਤਨ ਸਾਹਿਬ ਅੱਜ ਸਜਾਇਆ ਜਾਵੇਗਾ ਤੇ ਤੁਹਾਨੂੰ ਨਗਰ ਕੀਰਤਨ ਸਾਹਿਬ ਦੀਆਂ ਵੀ ਝਲਕੀਆਂ ਦਿਖਾਵਾਂਗੇ, ਜੋ ਵੀ ਜਾ ਰਿਹਾ ਹੈ ਉਹ ਵੀ ਦਿਖਾਵਾਂਗੇ ਤੇ ਹੋਰ ਵੀ ਤੁਹਾਨੂੰ ਕੁਝ ਤਸਵੀਰਾਂ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਦੇਖਦੇ ਰਹੋ Machhiwara News। ਧੰਨਵਾਦ ਜੀ।
ਸਾਡੇ ਤੋਂ ਪਹਿਲਾਂ ਜਿਹੜੀ ਬੇਨਤੀ ਕਰਕੇ ਗੱਲ ਪਵਿੱਤਰ ਤੇ ਗੱਜ ਕੇ ਆਖੋ ਜੀ, ਸਤਨਾਮ ਸ੍ਰੀ। ਮਹਿਸੂਸ ਕਰਨਾ ਨਾ ਤੇ ਆਹ ਸਮਾਗਮ ਸਾਹਮਣੇ ਰੱਖ ਲਿਆ ਕਰੋ। ਅਸੀਂ ਵੀ ਦੇਖ ਰਹੇ ਹਾਂ, ਆਪਾਂ ਇਹ ਨਗਰ ਕੀਰਤਨ ਸਜਾਉਣਾ, ਇਸ ਸਮਾਗਮ ਦੀ ਤਿਆਰੀ ਤੁਸੀਂ ਕਿੰਨੇ ਮਹੀਨਿਆਂ ਤੋਂ ਕਰ ਰਹੇ ਹੋ। ਆਹ ਸੰਗਤਾਂ ਵਾਸਤੇ ਪ੍ਰਬੰਧ ਕੀਤਾ, ਛਕਣ ਦਾ ਪਦਾਰਥ ਬਣ ਰਹੇ ਨੇ।
ਆਹ ਟਿੱਕਾ ਲਾ ਲੈ, ਲਾਈਨ ਲਾਈ। ਚਲੋ, ਚਲੋ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਸ਼ਰਧਾਲੂਆਂ ਵੱਲੋਂ ਸੰਗਤਾਂ ਦੇ ਲਈ ਲੰਗਰ ਲਗਾਇਆ ਜਾ ਰਿਹਾ ਹੈ, ਜੋ ਸੰਗਤਾਂ ਨਤਮਸਤਕ ਹੋਣ ਲਈ ਆਈਆਂ ਹੋਈਆਂ ਹਨ।
ਤੁਸੀਂ ਦੇਖ ਰਹੇ ਹੋ ਇੰਗਲੈਂਡ ਦੇ ਡਰਬੀ ਸ਼ਹਿਰ ਵਿਖੇ ਸਥਿਤ ਸ੍ਰੀ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਦੀਆਂ ਲਾਈਵ ਤਸਵੀਰਾਂ, ਜੋ ਕਿ ਵਿਸਾਖੀ ਦੇ ਦਿਹਾੜੇ ਉੱਤੇ ਨਗਰ ਕੀਰਤਨ ਸਜਾਇਆ ਗਿਆ। ਪਾਲਕੀ ਸਾਹਿਬ ਨੂੰ ਬਹੁਤ ਹੀ ਸੁੰਦਰ ਅਤੇ ਫੁੱਲਾਂ ਨਾਲ ਵੱਖਰੇ ਹੀ ਤਰੀਕੇ ਦੀ ਸਜਾਵਟ ਦਿੱਤੀ ਗਈ, ਜਿੱਥੇ ਕਿ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਆਈਆਂ। ਇਸ ਨਗਰ ਕੀਰਤਨ ਨੂੰ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਸਜਾਇਆ ਗਿਆ ਅਤੇ ਸੰਗਤਾਂ ਨਗਰ ਕੀਰਤਨ ਦੇ ਨਾਲ ਨਾਲ ਗਈਆਂ, ਜਿਸ ਵਿੱਚ ਕਾਫੀ ਕੀਰਤਨੀਏ ਅਤੇ ਢਾਡੀ ਜੱਥਿਆਂ ਨੇ ਗੁਰੂ ਜੀ ਦੇ ਰਾਹਾਂ ਉੱਤੇ ਚੱਲਣ ਲਈ ਸੰਗਤਾਂ ਨੂੰ ਦੱਸਿਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਗਿਆ ਅਤੇ ਸੰਗਤਾਂ ਨਤਮਸਤਕ ਹੋਈਆਂ। ਇਸ ਮੌਕੇ ਸਿਕਿਉਰਿਟੀ ਵਾਲਿਆਂ ਨੇ ਪੂਰਾ ਸਾਥ ਦਿੱਤਾ। ਤੁਸੀਂ ਦੇਖ ਰਹੇ ਹੋ Machhiwara News ਤੋਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦਿਖ ਰਿਹਾ ਹੈ।
ਜਿਹੜੇ ਗੈਰ ਸਿਕਿਉਰਿਟੀ ਵਾਲੇ ਨੌਜਵਾਨ ਹਨ, ਪਲੀਜ਼ ਉਹਨਾਂ ਦੀ ਇੰਸਟਰਕਸ਼ਨ ਨੂੰ ਫੋਲੋ ਕਰੋ।
ਉੱਥੇ ਹੀ ਅਲੱਗ-ਅਲੱਗ ਕੀਰਤਨੀਆਂ ਨੇ ਸੰਗਤਾਂ ਨੂੰ ਕੀਰਤਨ ਸੁਣਾ ਨਿਹਾਲ ਕੀਤਾ। ਇਸ ਮੌਕੇ ਡਰਬੀ ਦੇ ਗੀਤਾ ਭਵਨ ਮੰਦਰ ਵਿਖੇ ਵੀ ਕਮੇਟੀ ਮੈਂਬਰਾਂ ਵੱਲੋਂ ਸੰਗਤਾਂ ਲਈ ਲੰਗਰ ਲਗਾਇਆ ਗਿਆ ਅਤੇ ਉਹਨਾਂ ਦੀ ਆਓ ਭਗਤ ਕੀਤੀ। ਇਸ ਮੌਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਗੱਤਕੇ ਦੇ ਜੌਹਰ ਦਿਖਾਏ ਅਤੇ ਸ਼ਰਧਾਲੂਆਂ ਨੇ ਕਈ ਪ੍ਰਕਾਰ ਦੇ ਸੰਗਤਾਂ ਲਈ ਲੰਗਰ ਵੀ ਲਗਾਏ। ਗੁਰਦੁਆਰਾ ਰਾਮਗੜ੍ਹੀਆ ਸਾਹਿਬ ਅਤੇ ਸਿੰਘ ਸਭਾ ਸਾਹਿਬ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਅਤੇ ਤੁਹਾਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਇਤਿਹਾਸ ਨਾਲ ਵੀ ਜਾਣੂ ਕਰਵਾ ਰਹੇ ਹਾਂ।
ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ।
ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਕੌਣ ਸਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਲੀਜ਼ ਕਿਰਪਾ ਕਰਕੇ go behind the parking, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ। Please take off from the footpath. ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪਣੇ ਪਾਸ ਮਾਛੀਵਾੜਾ ਜਿਹੜਾ ਟੀਵੀ ਨਿਊਜ਼ ਵਾਲੇ ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਗੁਰਦੁਆਰਾ ਸਾਹਿਬ ਦੀ ਕਵਰੇਜ ਕਰ ਰਹੇ ਹਨ, ਨੌਜਵਾਨ ਸਾਡੇ ਕੋਲ ਹੈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਡਰਬੀ ਇੰਗਲੈਂਡ ਦਾ ਜਿਹੜਾ ਇਹ ਕਵਰੇਜ ਦਿੱਤੀ ਹੈ, ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Machhiwara News. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਾਂ ਫਾਈਨਲ ਪੜਾਅ ਵੱਲ ਪਹੁੰਚ ਰਹੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਜਸਵੀਰ ਸਿੰਘ।
ਅੱਛਾ ਜੀ, ਅੱਜ ਜੀ ਉਰੇ ਡਰਬੀ ਸ਼ਹਿਰ ਦੇ ਵਿੱਚ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜੀ?
ਹਾਂਜੀ, ਸੰਗਤਾਂ ਨੂੰ ਕਹਿੰਦੇ ਲੱਖ ਲੱਖ ਵਧਾਈਆਂ ਹੋਣ ਤੇ ਲੱਖ ਜਿੰਨੀ ਸੰਗਤ ਆਈ ਆ, ਇਹ ਕਦੇ ਨਹੀਂ ਦੇਖੀ ਨਹੀਂ, ਤੇ ਸਾਰੇ ਪਿਆਰ ਨਾਲ ਗਏ, ਪਿਆਰ ਨਾਲ ਮੁੜ ਕੇ ਆਏ, ਤੇ ਜਾਣੀ ਕਿ ਕੋਈ ਕੁੱਦਾਂ ਦੀ ਗੱਲ ਨਹੀਂ ਹੋਈ। ਆਪਾਂ ਇੱਦਾਂ ਦੀ ਸੰਗਤ ਮੈਂ ਪਹਿਲੀ ਵਾਰ ਦੇਖੀ ਜਿਹੜੀ ਕੁਛ ਨਹੀਂ ਹੋਇਆ, ਗਏ ਆਏ ਮੁੜ ਕੇ ਪਿਆਰ ਨਾਲ।
ਨੌਜਵਾਨਾਂ ਨੂੰ ਕੀ ਸੇਧ ਦੇਣੀ ਚਾਹੁੰਦੇ ਹੋ ਜੀ, ਜਿਹੜੇ ਕਿ ਅੱਜ ਕੱਲ੍ਹ ਜ਼ਿਆਦਾਤਰ ਨਸ਼ਿਆਂ ਦੇ ਵਿੱਚ ਪਏ ਹੋਏ ਨੇ ਜੀ?
ਉਹ ਨੌਜਵਾਨ ਇਹ ਕਹਿ ਸਕਦੇ ਵੀ ਤੁਸੀਂ ਨਸ਼ਾ ਛੱਡੋ ਤੇ ਸਿੱਖੀ ਵਿੱਚ ਆਓ, ਕਿਉਂਕਿ ਇੱਥੇ ਆ ਕੇ ਤੁਸੀਂ ਨਾ ਇੱਕ ਦਿਨ ਆ ਕੇ ਨਾ ਹੋਓ, ਵੀ ਰੋਜ਼ ਆਇਆ ਕਰੋ, ਸੰਗਤ ਕਰੋ, ਸੰਗਤ ਵਿੱਚ ਤੁਹਾਨੂੰ ਸਭ ਮਿਲੂਗਾ।
ਜਿਹੜਾ ਇਹ ਨਗਰ ਕੀਰਤਨ ਸਾਹਿਬ ਸਜਾਇਆ ਗਿਆ ਸੀਗਾ ਜੀ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਆਏ ਨੇ ਜਾ ਕੇ ਜੀ?
ਆਪਣੇ ਸਿੰਘ ਸਭਾ, ਰਾਮਗੜ੍ਹੀਆ, ਰਵਿਦਾਸ ਤੇ ਦੂਆ ਕਿਹੜਾ? ਖਾਲਸਾ ਦਰਬਾਰ। ਖਾਲਸਾ ਦਰਬਾਰ ਤੇ ਆਪਣਾ ਮੇਨ ਗੁਰੂ ਅਰਜਨ ਦੇਵ ਜੀ।
ਠੀਕ, ਠੀਕ।
ਚੜ੍ਹ ਕੇ ਸੰਗਤਾਂ ਇਕੱਠੀਆਂ ਹੋ ਕੇ ਸ਼ਾਮਲ ਹੋਣ ਔਰ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇੱਕ ਵਾਰੀ ਫੇਰ ਗੁਰਦੁਆਰਾ ਰਾਮਗੜ੍ਹੀਆ ਸਭਾ ਡਰਬੀ ਵੱਲੋਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੁੰਦੇ ਹੋਏ ਆਪ ਨੂੰ ਬੇਨਤੀ ਹੈ ਕਿ ਜਿਵੇਂ ਗੁਰੂ ਸਾਹਿਬ ਨੇ ਸਾਨੂੰ ਗਿੱਧਾਂ ਦਾ ਸ਼ੇਰ ਬਣਾਇਆ, ਅੱਜ ਜਿਹੜੇ ਮੋਨੇ ਹੈਗੇ ਦਸਤਾਰਾਂ ਸਜਾਓ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਆ, ਆਪਣੇ ਧਾਰਨ ਕਰੋ। ਬੋਲੇ ਸੋ ਨਿਹਾਲ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਲੈਂਬਰ ਸਿੰਘ ਹੈ ਤੇ ਮੈਂ ਜਨਰਲ ਸੈਕਟਰੀ ਹਾਂ ਗੁਰੂ ਅਰਜਨ ਦੇਵ ਗੁਰਦੁਆਰਾ ਡਰਬੀ ਤੇ ਯੂਕੇ ਦੇ ਵਿੱਚ।
ਅੱਛਾ ਜੀ, ਜਿਹੜਾ ਅੱਜ ਜੀ ਡਰਬੀ ਵਿਖੇ ਗੁਰੂ ਅਰਜਨ ਦੇਵ ਸਾਹਿਬ ਗੁਰਦੁਆਰਾ ਵਿਖੇ ਵਿਸਾਖੀ ਦਾ ਨਗਰ ਕੀਰਤਨ ਸਜਾਇਆ ਗਿਆ ਸੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਨਗਰ ਕੀਰਤਨ ਕਾਫੀ ਚਿਰ ਦੇ ਤੋਂ ਇਹ ਲਗਾਤਾਰ ਹਰੇਕ ਸਾਲ ਅਸੀਂ ਵਿਸਾਖੀ ਦੇ ਉੱਤੇ ਮਨਾਉਂਦੇ ਹਾਂ ਤੇ ਡਰਬੀ ਦੇ ਵਿੱਚ ਪੰਜ ਗੁਰਦੁਆਰਾ ਸਾਹਿਬ ਆ ਤੇ ਸਾਰੇ ਗੁਰਦੁਆਰਾ ਸਾਹਿਬ ਇਕੱਠੇ ਹੋ ਕੇ ਇਹ ਜਿਹੜਾ ਨਗਰ ਕੀਰਤਨ ਆ, ਉਹ ਗੁਰੂ ਅਰਜਨ ਦੇਵ ਗੁਰਦੁਆਰਾ ਸਟੈਨਹੋਪ ਸਟਰੀਟ ਤੋਂ ਸ਼ੁਰੂ ਹੋ ਕੇ ਤੇ ਸਭ ਤੋਂ ਪਹਿਲਾਂ ਇਹ ਜਾਂਦਾ ਪੈਟਰੀ ਰੋਡ ਦੇ ਰਾਹੀਂ ਪ੍ਰਿੰਸੈਸ ਸਟਰੀਟ ਦੇ ਹੁੰਦੇ ਹੋਏ ਗੁਰਦੁਆਰਾ ਸਿੰਘ ਸਭਾ, ਉਸ ਤੋਂ ਬਾਅਦ ਪੈਟਰਿਕ ਗ੍ਰੈਂਡ ਤੋਂ ਹੁੰਦੇ ਹੋਏ ਜਿਹੜਾ ਬਠੁੱਲੀ ਰੋਡ ਤੋਂ ਗੁਰਦੁਆਰਾ ਰਾਮਗੜ੍ਹੀਆ ਸਭਾ, ਉਸ ਤੋਂ ਬਾਅਦ ਸੇਂਟ ਥੋਮਸ ਰੋਡ ਤੋਂ ਹੁੰਦਾ ਹੋਇਆ ਇਹ ਜਾਂਦਾ ਰਵਿਦਾਸ ਟੈਂਪਲ। ਤੇ ਜਿਹੜਾ ਨਵਾਂ ਗੁਰਦੁਆਰਾ ਬਣਿਆ ਖਾਲਸਾ ਦਰਬਾਰ, ਉਹ ਥੋੜ੍ਹਾ ਦੂਰ ਆ, ਉਹ ਅਜੇ ਸਾਡੇ ਰੂਟ 'ਤੇ ਨਹੀਂ ਆਇਆ, ਪਰ ਉਹ ਸਾਡੇ ਨਾਲ ਪੂਰਾ ਸਹਿਯੋਗ ਦਿੰਦੇ ਆ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜੀ ਸਾਰੇ ਦੇਸ਼ ਵਿਦੇਸ਼ੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਜੀ?
ਦਾਸ ਆਪਣੇ ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਡਰਬੀ, ਆਪਣੇ ਗੁਰੂ ਅਰਜਨ ਦੇਵ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਇਹ ਜਿਹੜਾ ਨਗਰ ਕੀਰਤਨ ਆ, ਇਹ ਖਾਲਸੇ ਦੇ ਜਨਮ ਦਿਨ 'ਤੇ ਮਨਾਇਆ ਜਾਂਦਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਇਨਫਰਾਸਟ੍ਰਕਚਰ ਦਿੱਤਾ ਸੀ, ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਉਹ ਪ੍ਰਕਾਸ਼ ਉਤਸਵ ਵੀ ਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰੇ ਭਗਤਾਂ ਦੀ, ਸਾਰੇ ਭੱਟਾਂ ਦੀਆਂ, ਸਾਰਿਆਂ ਦੀ ਬਾਣੀ ਜਿਹੜੀ ਇਕੱਤਰ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤੇ ਉਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪ੍ਰੈਕਟੀਕਲ ਰੂਪ ਦਿੰਦੇ ਹੋਏ ਜਿਹੜੇ ਪੰਜ ਪਿਆਰੇ ਸੀ ਸਾਰੇ ਉਹ ਹਿੰਦੁਸਤਾਨ ਦੀਆਂ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਉੱਤੇ ਸਨ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਤੇ ਮੋਹਕਮ ਸਿੰਘ ਤੇ ਸਾਹਿਬ ਸਿੰਘ। ਭਾਈ ਦਇਆ ਸਿੰਘ ਦੇ ਵਿੱਚੋਂ ਸਿੱਖਾਂ ਦੇ ਵਿੱਚ ਕਿਹਾ ਦਇਆ ਹੋਣੀ ਚਾਹੀਦੀ ਆ, ਜਿਹਦੇ ਵਿੱਚ ਦਇਆ ਹੋਊਗੀ ਉਹ 'ਚ ਧਰਮ ਹੋਊਗਾ, ਜੇ ਧਰਮ ਹੋਊਗੀ ਉਹ 'ਚ ਹਿੰਮਤ ਆਊਗੀ, ਤੇ ਜਿਹਦੇ ਵਿੱਚ ਹਿੰਮਤ ਹੋਊਗੀ ਉਹ ਮੋਹਕਮ ਸਿੰਘ ਹੋਊਗਾ, ਤੇ ਜਿਹਦੇ ਵਿੱਚ ਮੋਹਕਮ ਸਿੰਘ ਆ ਗਿਆ ਤਾਂ ਸਾਹਿਬ ਬਣੇਗਾ। ਤਾਂ ਉਹਨਾਂ ਸਾਰਿਆਂ ਨੂੰ ਮਹਾਰਾਜ ਨੇ ਕਿਹਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੂ ਨਿਵਾਸ, ਖਾਲਸਾ ਮੇਰੋ ਸਭ ਜਨ ਸੂਰਾ, ਖਾਲਸਾ ਮੇਰੋ ਸਤਿਗੁਰ ਸੂਰਾ। ਇਹ ਜਿਹੜਾ ਰਾਜ ਕਰੇ ਦਾ ਖਾਲਸਾ ਸਾਨੂੰ ਕਨਸੈਪਟ ਸੀ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਊਦੀ ਅਰਬ ਮੱਕੇ ਦੇ ਵਿੱਚ ਦਿੱਤਾ। ਜਿਸ ਵੇਲੇ ਰੁਕਨਦੀਨ ਕਾਜੀ ਦੇ ਨਾਲ ਮਹਾਰਾਜ ਨੇ ਮੁਲਾਕਾਤ ਕੀਤੀ ਆ, ਉਸ ਟਾਈਮ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਗੁਰੂ ਨਾਨਕ ਸਾਹਿਬ ਦੇ ਸੰਕਲਪ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੂਰਾ ਕੀਤਾ।
ਧੰਨਵਾਦ ਜੀ।
ਭਾਈ, ਵਿਸਾਖੀ ਦਾ ਅੱਜ ਦਿਹਾੜਾ ਮਨਾਇਆ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਡਰਬੀ ਨਿਵਾਸੀ ਜੋ ਧੰਨ ਗੁਰੂ ਅਰਜਨ ਦੇਵ ਸਾਹਿਬ ਗੁਰਦੁਆਰੇ ਜੋ ਇਹ ਪ੍ਰੋਗਰਾਮ ਵਿਸਾਖੀ ਦਾ ਖਾਲਸਾ ਸਾਜਨਾ ਦਿਵਸ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ, ਜਿਹਦੇ ਵਿੱਚ ਇਹ ਗੱਤਕਾ ਦਮਦਮੀ ਟਕਸਾਲ ਜੋ ਗੱਤਕਾ ਅਖਾੜਾ ਆ, ਜਿਹੜੇ ਇਸੇ ਹੀ ਗੁਰਦੁਆਰੇ ਬੱਚੇ ਕਲਾਸਾਂ ਲਾਉਂਦੇ ਨੇ, ਜਿਨ੍ਹਾਂ ਵਿੱਚ ਦਾਸ ਨੂੰ ਸੇਵਾ ਮਿਲੀ ਹੈ ਗੱਤਕਾ ਸਿੱਖਣ ਦੀ ਤੇ ਸਿਖਾਉਣ ਦੀ। ਇਹ ਸਾਰੇ ਬੱਚੇ ਇੱਥੇ ਹੀ ਸਿੱਖੇ ਆ ਤੇ ਸਾਰੇ ਜੋ ਆਪਣੇ ਕਿਰਪਾਨਾਂ ਤੋਂ ਲੈ ਕੇ ਡਾਂਗਾਂ ਤੱਕ, ਜੋ ਮਰਹੱਟੀਆਂ ਤੱਕ, ਜੋ ਸ੍ਰੀ ਸਾਹਿਬਾਂ ਦੇ ਹੋਰ ਜਿੰਨੇ ਵੀ ਜੌਹਰ ਆ, ਜਾਲ ਚੱਕਰ ਕੀ ਸਾਰੇ, ਇਹ ਸਾਰੇ ਬੱਚਿਆਂ ਨੇ ਇੱਥੇ ਜੌਹਰ ਦਿਖਾਏ ਨੇ ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਹੈ। ਹੋਰ ਵੀ ਜੋ ਬੱਚੇ ਚਾਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸੰਡੇ ਤੇ ਜੋ ਕਲਾਸ ਹੁੰਦੀ ਹੈ, ਸੈਟਰਡੇ ਕਲਾਸ ਹੁੰਦੀ ਆ, ਉਹਨਾਂ ਵਿੱਚ ਬੱਚਿਆਂ ਨੂੰ ਹੋਰ ਵੀ ਜੋ ਸ਼ਾਮਲ ਕਰੋ ਤੇ ਇਸੇ ਤਰ੍ਹਾਂ ਇਹ ਬੱਚੇ ਜੁੜੇ ਰਹਿਣ ਗੁਰੂ ਘਰ ਦੇ ਨਾਲ, ਸਿੱਖ ਧਰਮ ਦੇ ਨਾਲ, ਤੇ ਇਹ ਸਾਰਿਆਂ ਨੂੰ ਵਧਾਈਆਂ ਵੀ ਹੈ।
ਬਾਬਾ ਜੀ, ਜਿਹੜਾ ਵਿਸਾਖੀ ਦਾ ਦਿਹਾੜਾ ਕਿਉਂ ਮਨਾਇਆ ਜਾਂਦਾ ਜੀ ਇਹ?
ਜੋ ਇਹ ਵਿਸਾਖੀ ਦਾ ਦਿਹਾੜਾ ਮਹਾਰਾਜ ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, ਜੋ ਅੰਮ੍ਰਿਤ ਦੀ ਦਾਤ ਦੇ ਕੇ ਪੰਜ ਪਿਆਰਿਆਂ ਨੂੰ, ਉਸ ਤੋਂ ਬਾਅਦ ਖਾਲਸਾ ਸਜਾ ਕੇ ਮਹਾਰਾਜ ਸਾਹਿਬ ਜੀ ਨੇ ਵਿਸਾਖੀ ਦਾ ਪੁਰਬ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਮਨਾਇਆ ਗਿਆ। ਉਹ ਹੁਣ ਹਰ ਥਾਂ, ਹਰ ਸ਼ਹਿਰ, ਹਰ ਜੋ ਹੈ ਸੰਗਤਾਂ ਮਨਾ ਰਹੀਆਂ ਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਇਹ ਜੋ ਗੱਤਕਾ ਟੀਮ ਵੱਲੋਂ, ਜੋ ਇਹ ਚੈਨਲ ਵਾਲੇ ਜੇ ਇਹਨਾਂ ਨੇ ਜੋ ਇਹ ਸਾਰਾ ਪ੍ਰੋਗਰਾਮ ਕਵਰ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਰਦਾਸ ਕਰਦੇ ਇਹਨਾਂ ਵਾਸਤੇ, ਇਹਨਾਂ ਦੀ ਇੱਦਾਂ ਹੀ ਮਹਾਰਾਜ ਇਹਨਾਂ ਨੂੰ ਸੇਵਾ ਹੋਰ ਵੀ ਕਰਨ ਤੇ ਇਹਨਾਂ ਦੀ ਚੜ੍ਹਦੀ ਕਲਾ ਹੋਵੇ। ਇੱਦਾਂ ਦੇ ਪ੍ਰੋਗਰਾਮ ਇਹਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਕਰਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿੰਨੇ ਸਾਲਾਂ ਤੋਂ ਮਨਾਇਆ ਜਾਂਦਾ ਜੀ ਇਹ ਉਰੇ?
ਇਹ ਤਕਰੀਬਨ ਜੀ ਜੋ 20-22 ਸਾਲ ਹੋ ਗਏ ਮੈਨੂੰ ਇੱਥੇ ਸੇਵਾ ਕਰਦੇ ਨੂੰ। ਜਿੱਥੇ ਗ੍ਰੰਥੀ ਡਿਊਟੀ, ਉੱਥੇ ਇਹ ਨਾਲ ਸੰਥਿਆ, ਨਾਲ ਗੱਤਕਾ ਬੱਚੇ ਕਰਦੇ ਨੇ। ਬੜੇ ਸਮੇਂ ਤੋਂ ਇਹ ਪ੍ਰੋਗਰਾਮ ਜੋ ਚੱਲਦਾ ਹੈ।
ਜਿਹੜੇ ਨੌਜਵਾਨ ਨਸ਼ੇ ਕਰਦੇ ਆ ਜੀ ਜਾਂ ਕੁੜੀਆਂ ਨਸ਼ੇ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨਾਲੇ ਮੈਂ ਬੇਨਤੀ ਕਰਦਾ, ਜੇ ਨੌਜਵਾਨ ਜਿਹੜੇ ਆ ਉਹ ਇੱਧਰ ਨੂੰ ਆਉਣ, ਜਿਹੜੇ ਨਸ਼ਿਆਂ ਨੂੰ ਗਏ ਆ ਉੱਧਰੋਂ ਮੁੜਨ, ਸਾਰੇ ਕੇਸਧਾਰੀ ਹੋਣ, ਗੁਰੂ ਵਾਲੇ ਬਣਨ। ਸਾਰੇ ਨੌਜਵਾਨਾਂ ਨੂੰ ਬੱਚਿਆਂ ਤੋਂ ਲੈ ਕੇ ਬੜਿਆਂ ਤੱਕ ਬੇਨਤੀ ਹੈ ਕਿ ਐਸਾ ਮਹਾਰਾਜ ਸਾਹਿਬ ਨੇ ਖਾਲਸਾ ਸਜਾਇਆ, ਇਹਦੇ ਵਿੱਚ ਆਪ ਵੀ ਸ਼ਾਮਲ ਹੋਵੋ ਤੇ ਆਓ ਰਲ ਕੇ ਗੁਰੂ ਸਾਹਿਬ ਦੇ ਗੁਣ ਗਾਇਨ ਕਰੀਏ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਖਾਲਸਾ ਸਜੋ, ਅੰਮ੍ਰਿਤ ਦੀ ਦਾਤ ਛਕੋ ਤੇ ਗੁਰੂ ਸਾਹਿਬ ਗੁਰੂ ਵਾਲੇ ਬਣੋ। ਇਹ ਸਾਰਿਆਂ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।